ਕਹਿੰਚੋ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕਰ ਸਕਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਪਰ ਪਿਛਲੇ 10 ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾਂ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਇਹ ਸਨੇ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਦਲਣਾ ਪਿਆਰ ਕਰਦੇ ਆਂ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخਲਾਕੀ ਹਾਲਾਤ ਸਭਿਆਚਾਰਿਕ ਹਾਲਾਤ ਉਸ ਨਹਿਸ ਤੇ ਡਿੱਗ ਚੁੱਕੇ ਐ ਜਿੱਥੇ ਸਾਰੀ ਦੁਨੀਆ ਚ ਸਾਡੀ ਜਗ ਹਸਾਈ ਹੋ ਰਹੀ ਹੈ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਹੈ ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਐ ਔਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੇ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਅੱਡੇ ਬੜੇ ਕਿੰਨੇ ਬੰਦਰਗਾਹ ਬਣੇ ਕਿੰਨੇ ਬਿਜਲੀ ਘਰ ਬੜੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਂ ਨਹੀਂ ਪਰ ਇੱਕ ਆਪ ਬੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਗਾ ਅੱਜ ਤੋਂ ਕੋਈ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜ੍ਹਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ ਹੰਕਾਰਤ ਦੀ ਨਿਗਾਹ ਨਾਲ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਪ੍ਰਾਪਤੀਆਂ ਪਿਛਲੇ ਦਸਾਂ ਸਾਲਾਂ ਚ ਹੋਈਆਂ ਇਹ ਹੀ ਲੋਕ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾਂ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਕਰਦੀ ਹੈ ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਨਿਹਾਲ ਪੱਤਰਕਾਰ ਨੇ ਜੋ ਆਪਣੀ ਟੀਆਰਪੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਦੇ ਫੇਲ ਜਿਹੇ ਸਿਆਸਤਦਾਨ ਨੇ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਹਨਾਬ ਸ਼ਨਾਬ ਅਫਵਾਹਾਂ ਜਿਹੜੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਕਿ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਕਵੀਆਂ ਹੋ ਸਕਦੀਆਂ ਪਰ ਬਨਪਰੀਤ ਦੇ ਵਿੱਚ ਇੱਕ ਕਮੀ ਨਹੀਂ ਹੈ ਔਰ ਉਹ ਹੈ ਬਤਨ ਲਈ ਮੁਹੱਬਤ ਔਰ ਧਰਤੀ ਮਾਂ ਦਾ ਪਿਛ ਹੈ ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਹੈ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੈਰਤ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਪਾਰਟੀ ਦੇ ਸਕਦੀ ਹੈ ਦੋਸਤੋ ਕਿਸੇ ਕਵੀ ਨੇ ਲਿਖਿਆ ਹੈ ਹਜ਼ਾਰੋਂ ਬਿਜਲੀਆਂ ਗਰੇ ਲੱਖਾਂ ਆਂਦੀਆਂ ਉੱਠੇ वो फूल खिल के रहेंगे जो खिलने वाले हैं एक कमल दा फूल तक खिल के रहूंगा इस गल दा मेनू यकीन है और इस वीडियो राई मैं अपने दोस्तों नु मेरे आवन दा इंतजार ना करया जे मेरी बीमारी दे खत्म होण दा इंतजार ना करया जे जिथे जिथे ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨੋ हिंदुस्तान ਦੇ ਲੋਕਾਂ ਨੂੰ ਪੰਜਾਬੀਆਂ ਨੂੰ ਬੜੀਆਂ ਆਸਾਂ ਬਾਬਸਤਾ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਉੱਚੀ ਜਿਸकी लहर ਨਹੀਂ ਉਹ ਕਿਆ ਦਰਿਆ ਹੈ ਤੁੰਦ ਜਿਸकी ਹਵਾ ਨਹੀਂ ਉਹ ਕੈਸਾ ਤੂਫਾਨ ਹੈ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਵੀ ਉਹ ਜਵਾਨੀ ਕਿਸ ਕੰਮ ਦੀ ਹੈ ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਪੀ ਨੂੰ ਪੈਂਦਾ ਜੇ ਬਟਨ ਸਹੀ ਨੱਪਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦਿਓ ਜੈ ਜੈ ਇਹ ਸੰਬੰਧ ਹਾਲੀ ਵਿੱਚ ਪੰਜਾਬ ਨੂੰ ਕੋਈ ਕੱਟ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਟ ਸਕਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾਂ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਇਹ ਸਨੇ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮੰਨਪ੍ਰੀਤ ਬਦਲਣਾ ਪਿਆਰ ਕਰਦੇ ਨੇ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخلاਕੀ ਹਾਲਾਤ ਸਭਿਆਚਾਰਕ ਹਾਲਾਤ ਉਸ ਨਹਿਸ ਤੇ ਡਿੱਗ ਚੁੱਕੇ ਐ ਜਿੱਥੇ ਸਾਰੀ ਦੁਨੀਆ ਚ ਸਾਡੀ ਜਗ ਹਸਾਈ ਹੋ ਰਹੀ ਹੈ ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕੱਢ ਸਕਦੀ ਜਿੰਨਾ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਆ ਪਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੇ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਅੱਡੇ ਬਣੇ ਕਿੰਨੇ ਬੰਦਰਗਾਹ ਬਣੇ ਕਿੰਨੇ ਬਿਜਲੀ ਘਰ ਬਣੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਂ ਨਹੀਂ ਪਰ ਇੱਕ ਆਪ ਬੀਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਗਾ ਅੱਜ ਤੋਂ ਕੋਈ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗਾਹਾਂ ਦੇਖਦੇ ਸੀ ਹੰਕਾਰਤ ਦੀ ਨਿਗਾਹਾਂ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਪ੍ਰਾਪਤੀਆਂ ਪਿਛਲੇ ਦਸਾਂ ਸਾਲਾਂ ਚ ਹੋਈਆਂ ਇਹੀ ਲੋਕ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹਾਂ ਵੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹਾਂ ਦੇਖਦੇ ਸਭ ਤੋਂ ਵੱਡੀ ਜਿਹੜੀ ਪ੍ਰੋਪੀ ਹੈ ਪਿਛਲੇ 10 ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਦਿੱਤੀ ਹੈ ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਮਿਹਾਤ ਪੱਤਰਕਾਰ ਨੇ ਜੋ ਆਪਣੀ ਪੀ ਆਰ ਪੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਦੇ ਫੇਲ ਜਿਹੇ ਸਿਆਸਤਦਾਨ ਨੇ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਅਨਾਬ ਸ਼ਨਾਬ ਅਫਵਾਹਾਂ ਜਿਹੜੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਕਿ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਕਮੀਆਂ ਹੋ ਸਕਦੀਆਂ ਪਰ ਮਨਪ੍ਰੀਤ ਦੇ ਵਿੱਚ ਇੱਕ ਕਮੀ ਨਹੀਂ ਹੈ ਔਰ ਉਹ ਹੈ ਵਤਨ ਲਈ ਮੁਹੱਬਤ ਔਰ ਧਰਤੀ ਮਾਂ ਦਾ ਇਸ਼ਕ ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਹੈ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੈਰਤ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਬੀਜੇਪੀ ਪਾਰਟੀ ਦੇ ਸਕਦੀ ਹੈ ਦੋਸਤੋ ਕਿਸੇ ਕਵੀ ਨੇ ਲਿਖਿਆ ਹਜ਼ਾਰੋਂ ਬਿਚ ਦਿਨ ਯਾਰ ਗਰੇ ਲੱਖੋਂ ਆਂਦੀਆਂ ਉੱਠੇ ਉਹ ਫੁੱਲ ਖਿਲ ਕੇ ਰਹੇਗੇ ਜੋ ਖਿਲਨੇ ਵਾਲੇ ਹੈ ਇੱਕ ਕਮਲ ਦਾ ਫੁੱਲ ਤੱਕ ਖਿਲ ਕੇ ਰਹੂਗਾ ਇਸ ਗੱਲ ਦਾ ਮੈਨੂੰ ਯਕੀਨ ਹੈ ਔਰ ਇਸ ਵੀਡੀਓ ਲਈ ਮੈਂ ਆਪਣੇ ਦੋਸਤਾਂ ਨੂੰ ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਆ ਜੇ ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਜਿੱਥੇ-ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨੋ ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਨੂੰ ਬੜੀਆਂ ਆਸਾਂ ਬਾਬਸਤਾ ਹੈ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਉੱਚੀ ਜਿਸki ਲਹਿਰ ਨਹੀਂ ਉਹ ਕਿਆ ਦਰਿਆ ਹੈ ਤੰਦ ਜਿਸki ਹਵਾ ਨਹੀਂ ਉਹ ਕੈਸਾ ਤੂਫਾਨ ਹੈ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਵੇ ਉਹ ਜਵਾਨੀ ਕਿਸ ਕੰਮ ਦੀ ਹੈ ਇਸ ਕਰਕੇ ਇੱਕ ਇੱਕ ਵੋਟ ਜਿਹੜਾ BJP ਨੂੰ ਪੈਂਦਾ ਹੈ ਜੇ ਬਟਨ ਸਹੀ ਨੱਪਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪ੍ਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦਿਹਾਜ ਜੈ ਇਸ ਮੰਨ ਹਾਲੀ ਚੋਂ ਪੰਜਾਬ ਨੂੰ ਕੋਈ ਕੱਟ ਸਕਦਾ ਹੈ ਤੇ ਬਟੜੀ ਤੇ ਚੜਾ ਸਕਦਾ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕਰ ਸਕਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਹਿੰਦੁਸਤਾਨ ਦੀ ਵਧਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ